ਉਹ ਜੋ ਅਨਾਹਦ ਨਾਦ ਪਰਮਾਤਮਾ ਦਾ ਜਿਨ੍ਹਾਂ ਨੇ ਸੁਣਿਆ ਤੇ ਸੁਣ ਕੇ ਫਿਰ ਆਹਤ ਬਾਣੀ ਨਾਲ ਬਾਹਰ ਪ੍ਰਗਟ ਕੀਤਾ, ਆਖਿਆ ਇਸ ਨੂੰ ਜਪੋ, ਅਨਾਹਦ ਸੁਣਨ ਲੱਗ ਪਾਓਗੇ। ਜਦ ਅਨਾਹਦ ਨੂੰ ਸੁਣਨ ਲੱਗ ਪਏ ਤਾਂ ਤੁਸੀਂ ਪਰਮਾਤਮਾ ਨੂੰ ਸੁਣਨ ਲੱਗ ਪਏ। ਅਨਹਦ ਬਾਣੀ ਨਾਦ ਵਜਾਇਆ, ਚੇਤ ਅਚੇਤ ਮੂੜ ਮਨ ਮੇਰੇ ਬਾਜੇ ਅਨਹਦ ਬਾਜਾ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੋਰੇ। ਸੁਣਨ ਲੱਗ ਪਿਆ। ਤੇ ਜੇ ਜਪ ਜਾਰੀ ਰਿਹਾ, ਸਤਸੰਗ ਜਾਰੀ ਰਿਹਾ, ਬਾਣੀ ਦਾ ਪਾਠ ਜਾਰੀ ਰਿਹਾ, ਤੋ ਨਿਰਾ ਅਨਾਹਦ ਨਾਦ ਨੂੰ ਸੁਣੇਗਾ ਹੀ ਨਹੀਂ, ਪਰਮ ਝਲਕ ਨੂੰ ਵੇਖਣ ਵਾਲਾ ਬਣ ਜਾਏਗਾ। ਵੇਖਣ ਵਾਲਾ ਇੰਜ ਬਣੇਗਾ, ਝਲਕ ਦਾ ਰੂਪ ਹੋ ਜਾਏਗਾ, ਝਲਕ ਦੇ ਸਮਾ ਜਾਏਗਾ। ਇਸ ਤਰ੍ਹਾਂ ਜਿਵੇਂ ਜੋਤ ਦੇ ਵਿੱਚ ਜੋਤ ਸਮਾ ਗਈ, ਬੂੰਦ ਦੇ ਵਿੱਚ ਬੂੰਦ ਸਮਾ ਗਈ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੇ ਸੰਪੂਰਨ ਥਈਆ ਰਾਮ। ਜਿੰਨੇ ਚਿਰ ਤੱਕ ਮਨੁੱਖ ਪਰਮਾਤਮਾ ਨਹੀਂ ਹੋ ਜਾਂਦਾ, ਜੰਮਦਾ ਰਹੇਗਾ, ਮਰਦਾ ਰਹੇਗਾ। ਕੇਵਲ ਪਰਮਾਤਮਾ ਨਾ ਜੰਮਦਾ ਹੈ ਨਾ ਮਰਦਾ ਹੈ। ਜਿੰਨੇ ਚਿਰ ਤੱਕ ਮਨੁੱਖ ਨਹੀਂ ਹੋਇਆ, ਜੰਮਦਾ ਰਹੇਗਾ, ਮਰਦਾ ਰਹੇਗਾ। ਇੱਕ ਮਿੰਟ ਹੋਰ ਲੈ ਕੇ ਮੈਂ ਸਮਾਪਤੀ ਕਰਾਂ। ਇਹ ਫਰਵਰੀ ਦੇ ਮਹੀਨੇ 'ਚ ਮੈਂ ਕਾਨਪੁਰ ਸੀ, ਹਰ ਸਾਲ ਉੱਥੇ ਆਉਂਦਾ ਪਹਿਲੇ ਹਫਤੇ। ਇੱਕ ਸੱਜਣ ਨੇ ਮੈਨੂੰ ਦਿੱਲੀ ਤੋਂ ਫੋਨ ਕੀਤੀ ਔਰ ਕੀਤੀ ਅੰਮ੍ਰਿਤ ਵੇਲੇ। ਕਹਿਣ ਲੱਗਾ, Maskeen Ji, ਸੁਣਿਆ ਤੁਸੀਂ ਭਵਿਸ਼ ਵਕਤਾ ਹੋ, ਹਰ ਇੱਕ ਦਾ ਭਵਿਸ਼ ਵੀ ਜਾਣਦੇ ਹੋ। ਮੈਂ ਉਹਨੂੰ ਕਿਹਾ, ਹਾਂ ਜਾਣਦਾ, ਭਵਿਸ਼ ਵੀ ਜਾਣਦਾ। ਅੱਛਾ, ਐਤਕੀ ਹੁਣ ਤੁਸੀਂ ਦਿੱਲੀ ਆਓਗੇ, ਉਦੋਂ ਦਿੱਲੀ ਮੈਂ ਆਉਣਾ ਸੀ, ਪ੍ਰੋਗਰਾਮ ਸੀ, ਅਸੀਂ ਤੁਹਾਡੇ ਕੋਲ ਆਵਾਂਗੇ ਆਪਣਾ ਭਵਿਸ਼ ਪੁੱਛਣ ਵਾਸਤੇ। ਮੈਂ ਕਿਹਾ ਲੈ, ਉਹਦੇ ਤੇ ਬੜੇ ਦਿਨ ਪਏ ਨੇ, ਮੈਂ ਤੁਹਾਨੂੰ ਹੁਣੇ ਹੀ ਭਵਿਸ਼ ਦੱਸ ਦਿੰਦਾ। ਟੈਲੀਫੋਨ ਤੇ ਦੱਸ ਦਿਓਗੇ? ਮੈਂ ਕਿਹਾ ਹਾਂ, ਟੈਲੀਫੋਨ ਤੇ ਦੱਸ ਦਿਆਂਗੇ। ਤਾਂ ਮੇਰਾ ਭਵਿਸ਼ ਕੀ ਹੈ? ਮੈਂ ਕਿਹਾ ਨਿਰਾ ਤੇਰਾ ਹੀ ਨਹੀਂ, ਸਾਰੀ ਦੁਨੀਆ ਦੇ ਮਨੁੱਖਾਂ ਦਾ ਭਵਿਸ਼ ਹੈ ਪਰਮਾਤਮਾ ਹੋਣਾ, ਸਾਰੀ ਦੁਨੀਆ ਦੇ ਪਸ਼ੂਆਂ ਦਾ ਭਵਿਸ਼ ਹੈ ਪਰਮਾਤਮਾ ਹੋਣਾ, ਸਾਰੀ ਦੁਨੀਆ ਦੀ ਬਨਸਪਤੀ ਦਾ ਭਵਿਸ਼ ਹੈ ਪਰਮਾਤਮਾ ਹੋਣਾ, ਸਾਰੇ ਪੱਥਰਾਂ ਦਾ ਭਵਿਸ਼ ਹੈ ਪਰਮਾਤਮਾ ਹੋਣਾ। ਜਿਤਨੇ ਚਿਰ ਤੱਕ ਨਹੀਂ ਹੋ ਜਾਂਦੇ, ਇਹ ਬਣਦੇ ਰਹਿਣਗੇ, ਮਿਟਦੇ ਰਹਿਣਗੇ, ਜੰਮਦੇ ਰਹਿਣਗੇ, ਮਰਦੇ ਰਹਿਣਗੇ। ਸਾਰੀ ਕਾਇਨਾਤ ਦਾ ਭਵਿਸ਼ ਹੈ ਪਰਮਾਤਮਾ ਹੋਣਾ। ਗੁਰੂ ਨਾਨਕ ਦਾ ਬੋਲ ਫਿਰ ਸੁਣ ਲਓ, ਮੁਕਾਮ ਉਹੀ ਏਕ ਹੈ, ਸਾਰਿਆਂ ਦਾ ਮੁਕਾਮ ਇੱਕ ਹੈ, ਚਾਹੇ ਪੱਥਰ ਨੇ, ਚਾਹੇ ਬਨਸਪਤੀ ਹੈ, ਚਾਹੇ ਪਸ਼ੂ ਪੰਛੀ ਨੇ, ਚਾਹੇ ਮਨੁੱਖ ਹੈ। ਮਨੁੱਖ ਜ਼ਰਾ ਅੱਗੇ ਹੈ, ਇਸ ਤੋਂ ਪਿੱਛੇ ਪਸ਼ੂ ਨੇ, ਇਸ ਤੋਂ ਪਿੱਛੇ ਬਨਸਪਤੀ ਹੈ, ਪੱਥਰ ਸਭ ਤੋਂ ਪਿੱਛੇ।
ਜਿਵੇਂ ਹਾਈਵੇ ਤੇ ਟ੍ਰੈਫਿਕ ਚੱਲ ਰਿਹਾ ਹੋਵੇ, ਕੋਈ ਤੇ ਅੱਗੇ ਮੰਜ਼ਿਲ ਤੇ ਪਹੁੰਚਣ ਵਾਲਾ, ਕੋਈ ਵਿਚਕਾਰ ਹੈ, ਕੋਈ ਪਿੱਛੇ ਹੈ, ਕੋਈ ਬਹੁਤ ਪਿੱਛੇ ਹੈ। ਪੱਥਰ ਸਭ ਤੋਂ ਪਿੱਛੇ ਹੈ ਯਾਤਰਾ ਦੇ 'ਚ। ਉਸ ਤੋਂ ਅੱਗੇ ਹੈ ਬਨਸਪਤੀ, ਉਸ ਤੋਂ ਅੱਗੇ ਨੇ ਪਸ਼ੂ ਪੰਛੀ, ਉਸ ਤੋਂ ਅੱਗੇ ਨੇ ਮਨੁੱਖ, ਫਿਰ ਮਨੁੱਖਾਂ ਤੋਂ ਅੱਗੇ ਹੈ ਦੇਵਤਾ, ਤੇ ਦੇਵਤਿਆਂ ਤੋਂ ਅੱਗੇ ਹੈ ਪ੍ਰਮਾਤਮਾ। ਪ੍ਰਮਾਤਮਾ ਹੀ ਸਾਰਿਆਂ ਦੀ ਮੰਜ਼ਿਲ ਹੈ, ਪਰਮਾਤਮਾ ਹੀ ਸਾਰਿਆਂ ਦਾ ਘਰ ਹੈ। ਇਹ ਤਨ ਤੇ ਪਰਮਾਤਮਾ ਤੱਕ ਨਹੀਂ ਜਾ ਸਕੇਗਾ ਕਿਉਂਕਿ ਪਰਮਾਤਮਾ ਨਿਰਾਕਾਰ ਹੈ, ਇਹ ਇੱਥੇ ਹੀ ਰਹਿ ਜਾਏਗਾ। ਮਨ ਜਾ ਸਕਦਾ ਹੈ, ਨਿਰਾਕਾਰ ਦੇ ਵਿੱਚ ਨਿਰਾਕਾਰ ਲੀਨ ਹੋ ਸਕਦਾ ਹੈ। ਆਕਾਰ ਵਿੱਚ ਮੈਨੂੰ ਫਿਰ ਅਰਜ਼ ਕਰ ਦੇਣਾ, ਜਦ ਜੋਤ ਦੇ ਵਿੱਚ ਜੋਤ ਹੋ ਗਏ ਤਾਂ ਆਪਣੇ ਘਰ ਪਹੁੰਚ ਗਏ। ਗੁਰਬਾਣੀ ਕਹਿੰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਤੋ ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਉਸ ਘਰ ਦੀ ਸਾਨੂੰ ਪ੍ਰਾਪਤੀ ਹੋਵੇ ਜਿਹਦੇ ਨਾਲ ਸਾਰੀ ਭਟਕਣਾ ਮਿਟ ਜਾਂਦੀ ਹੈ। ਔਰ ਘਰ ਦੀ ਪ੍ਰਾਪਤੀ ਕਦੋਂ ਹੋਵੇਗੀ? ਜਦ ਸੰਸਾਰ ਦੀ ਵਾਸ਼ਨਾ ਸਮਾਪਤ ਹੋ ਜਾਏਗੀ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ। ਵਾਸ਼ਨਾ ਦਾ ਬੱਧਾ ਹੋਇਆ ਜੰਮਦਾ ਹੈ, ਮਰਦਾ ਹੈ, ਜੰਮਦਾ ਹੈ, ਮਰਦਾ ਹੈ। ਤੇ ਮੈਂ ਫਿਰ ਅਰਜ਼ ਕਰਾਂ, ਇਸ ਤਨ ਦੇ ਮਰਦਿਆਂ ਵਾਸ਼ਨਾ ਨਹੀਂ ਮਰਦੀ, ਇਸ ਤਨ ਦੇ ਮਰਦਿਆਂ ਮਨ ਨਹੀਂ ਮਰਦਾ, ਕਾਮਨਾ ਨਹੀਂ ਮਰਦੀ। ਜਦ ਵਾਸ਼ਨਾ ਮਰ ਜਾਂਦੀ ਹੈ ਤਾਂ ਮਨ ਆਪਣੇ ਘਰ ਚਲਾ ਜਾਂਦਾ ਹੈ, ਪਰਮਾਤਮਾ ਦੇ ਚ ਲੀਨ ਹੋ ਜਾਂਦਾ ਹੈ। ਗੁਰਬਾਣੀ ਆਵਾਜ਼ ਪਈ ਮਾਰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਤੇਰਾ ਘਰ ਪਰਮਾਤਮਾ ਦਾ ਘਰ ਹੈ। ਬਹੁਤ ਅੱਛਾ ਪਰਿਵਾਰ ਮਿਲ ਗਿਆ, ਰਸਤੇ ਦਾ ਪੜਾਅ ਹੈ। ਬਹੁਤ ਅੱਛੀਆਂ ਮਹਿਲ ਮਾੜੀਆਂ ਰਹਿਣ ਨੂੰ ਮਿਲ ਗਈਆਂ, ਰਸਤੇ ਦਾ ਪੜਾਅ ਹੈ। ਬਹੁਤ ਅੱਛਾ ਕਾਰੋਬਾਰ ਮਿਲ ਗਿਆ, ਰਸਤੇ ਦਾ ਪੜਾਅ ਹੈ। ਬਹੁਤ ਸਾਰੀ ਧਨ ਸੰਪਦਾ ਮਿਲ ਗਈ ਹੈ, ਰਸਤੇ ਦਾ ਪੜਾਅ ਹੈ। ਅਜੇ ਯਾਤਰਾ ਦੇ ਚ, ਰਸਤੇ ਦੇ ਚ ਪਰਮਾਤਮਾ ਮਿਲ ਗਿਆ, ਘਰ ਤੱਕ ਪਹੁੰਚ ਗਏ। ਇਹ ਘਰ ਤੱਕ ਪਹੁੰਚ ਗਏ। ਜਿੰਨੇ ਚਿਰ ਤੱਕ ਘਰ ਨਹੀਂ ਪਹੁੰਚਿਆ, ਇਸ ਪੜਾਅ ਦੇ ਵਿੱਚ ਸੁੱਖ ਨਹੀਂ ਮਿਲਣ ਲੱਗਾ। ਨਾ ਪਰਿਵਾਰ ਦੇ ਵਿੱਚ ਸੁੱਖ ਮਿਲੇਗਾ, ਨਾ ਕਾਰੋਬਾਰ ਦੇ ਵਿੱਚ ਸੁੱਖ ਮਿਲੇਗਾ, ਨਾ ਧਨ ਸੰਪਦਾ ਦੇ ਦੁੱਖ ਮਿਲੇ ਜੋ ਹੈ ਸੁੱਖ ਮਿਲੇਗਾ, ਬਲਕਿ ਧਨ ਸੰਪਦਾ ਜਿਤਨੀ ਜ਼ਿਆਦਾ ਵਧੇਗੀ, ਵਿਆਕੁਲਤਾ ਚਿੰਤਾ ਉਤਨੀ ਵਧ ਜਾਏਗੀ। ਬੜੇ ਬੜੇ ਜੋ ਦੀਸੇ ਲੋਗ ਤਿਨ ਕੋ ਵਿਆਪੇ ਚਿੰਤਾ ਰੋਗ, ਬੜੀ ਚਿੰਤਾ। ਪਹਿਲੇ ਬਹੁਤ ਵੱਡੀ ਭਰਮਣਾ ਮਿਲ ਜਾਏ, ਮਿਲ ਜਾਏ ਤਾਂ ਹੁਣ ਚਿੰਤਾ ਕਿਧਰੇ ਚਲੀ ਨਾ ਜਾਏ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਪਤਾ ਹੈ ਚਿੰਤਾ ਕਿਸ ਗੱਲ ਦੀ ਆਉਂਦੀ ਹੈ? ਚਿੰਤਾ ਦੇ ਦੋ ਕਾਰਨ ਨੇ ਮੂਲ, ਚਲੋ ਕਹਿ ਦਈਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਲੋਕ ਦੀ ਵਿਆਖਿਆ ਮੈਂ ਕਰਦੇ ਹਾਂ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ।
ਚਿੰਤਾ ਦੇ ਦੋ ਕਾਰਨ ਨੇ ਕਿ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਪਹਿਲਾ ਕਾਰਨ, ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਅੰਦਰ ਚਿੰਤਾ ਬਣੀ ਹੋਈ ਕਿਧਰੇ ਹੋ ਨਾ ਜਾਏ, ਹੋ ਨਾ ਜਾਏ। ਇਹ ਪਹਿਲਾ, ਹੋ ਨਾ ਜਾਏ। ਦੂਸਰਾ, ਐਸਾ ਨਹੀਂ ਹੋਣਾ ਚਾਹੀਦਾ, ਕਿਧਰੇ ਹੋ ਨਾ ਜਾਏ, ਪਹਿਲਾ। ਔਰ ਦੂਸਰਾ, ਐਸਾ ਹੋਣਾ ਚਾਹੀਦਾ, ਮੈਂ ਚਾਹੁੰਦਾ ਐਸਾ ਹੋਵੇ, ਮੇਰਾ ਉਦਮ ਹੈ, ਮੇਰਾ ਪੁਰਸ਼ਾਰਥ ਹੈ, ਐਸਾ ਹੋਵੇ, ਐਸਾ ਹੋਣਾ ਚਾਹੀਦਾ ਹੈ। ਪਰ ਅੰਦਰ ਚਿੰਤਾ ਬਣੀ ਹੋਈ ਮਤਾ ਨਾ ਹੋਵੇ, ਨਾ ਹੋਵੇ। ਇਹ ਚਿੰਤਾ ਦੇ ਦੋ ਕਾਰਨ। ਉਮੀਦ ਹੈ ਗੱਲ ਪਕੜ ਦੇ ਚ ਆਈ। ਚਲੋ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ। ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਪਰ ਅੰਦਰ ਚਿੰਤਾ ਬਣੀ ਹੋਈ ਕਿਧਰੇ ਹੋ ਨਾ ਜਾਏ, ਹੋ ਨਾ ਜਾਏ। ਕਬੀਰ ਕਹਿੰਦੇ ਨੇ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਕਿਹੜੇ ਚੱਕਰਾਂ 'ਚ ਪਿਆ? ਜੋ ਪੜੋਸੀ ਨਾਲ ਹੋਇਆ ਤੇਰੇ ਨਾਲ ਵੀ ਹੋਣਾ। ਕਿਹੜੇ ਚੱਕਰਾਂ 'ਚ ਪਿਆ? ਆ ਦਿੱਲੀ ਵਿੱਚ ਲੰਗਰ ਛਕ ਰਹੇ ਸੀ ਭਾਈ ਸਾਹਿਬ ਭਾਈ ਕਲਿਆਣ ਸਿੰਘ, ਉਹ ਨਾਲ ਸਨ, ਬਜ਼ੁਰਗਵਾਰ, ਬਹੁਤ ਬਜ਼ੁਰਗ ਹੋ ਗਏ। ਲੰਗਰ ਛਕਦਿਆਂ ਉਹਨਾਂ ਦੀ ਦਾੜ ਹੱਥ ਦੇ 'ਚ ਆ ਗਈ, ਗਿਰ ਗਏ। ਮੈਨੂੰ ਕਹਿਣ ਲੱਗੇ, ਗਿਆਨੀ ਜੀ ਮੇਰੇ ਨਾਲ ਤੇ ਅਨਹੋਣੀ ਹੋ ਗਈ। ਮੈਂ ਕਿਹਾ ਅਨਹੋਣੀ ਨਹੀਂ ਹੋਈ, ਇਹ ਸਾਰੇ ਹੀ ਦੰਦ ਗਿਰਨਗੇ, ਜੇ ਤੇ ਇੱਕੋ ਹੀ ਦਾੜ ਗਿਰੀ ਹੈ। ਮੈਂ ਕਿਹਾ ਕਿਹੜੇ ਚੱਕਰਾਂ 'ਚ ਪਏ ਹੋ? ਮੈਂ ਅਨਹੋਣੀ ਨਹੀਂ ਹੋਈ, ਹੋਣੀ ਹੋਈ ਹੈ। ਜੋ ਹੁੰਦਾ ਉਹ ਹੁੰਦਾ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਇਹ ਤੇ ਹੋਣੀ ਹੋਈ ਹੈ। ਬੰਦਾ ਬੁੱਢਾ ਹੋ ਜਾਏ, ਕਹਿੰਦਾ ਅਨਹੋਣੀ ਹੋ ਗਈ, ਚੱਲ ਨਹੀਂ ਸਕਦਾ। ਕੌਣ ਦੱਸੇ ਤੇ ਹੋਣੀ ਹੋਈ, ਸਾਰੇ ਬੁੱਢੇ ਹੁੰਦੇ ਨੇ। ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਜੇ ਪੜੋਸੀ ਬੁੱਢਾ ਹੋ ਗਿਆ ਤੂੰ ਵੀ ਹੋਵੇਂਗਾ, ਤੇ ਜੇ ਪੜੋਸੀ ਦੀ ਅਰਥੀ ਨਿਕਲੀ ਹੈ ਤੇਰੀ ਵੀ ਨਿਕਲਣੀ ਹੈ। ਗੁਸਤਾਖੀ ਮਾਫ਼। ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਪਰ ਅੰਦਰ ਚਿੰਤਾ ਬਣੀ ਹੋਈ ਕਿਧਰੇ ਹੋ ਨਾ ਜਾਏ, ਹੋ ਨਾ ਜਾਏ। ਦੂਸਰਾ, ਐਸਾ ਹੋਣਾ ਚਾਹੀਦਾ, ਮੈਂ ਚਾਹਨਾ ਐਸਾ ਹੋਣਾ ਚਾਹੀਦਾ, ਮੇਰੀ ਮਿਹਨਤ, ਮੇਰਾ ਉਦਮ, ਮੇਰਾ ਪੁਰਸ਼ਾਰਥ ਐਸਾ ਹੋਣਾ ਚਾਹੀਦਾ, ਪਰ ਅੰਦਰ ਚਿੰਤਾ ਬਣੀ ਮਤਾ ਨਾ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਇਸ ਸ਼ਲੋਕ ਦੇ ਜੋ ਕਹਿ ਰਹੇ ਨੇ, ਅਨਹੋਣੀ ਕਿਸੇ ਨਾਲ ਨਹੀਂ ਆਉਂਦੀ, ਹੋਣੀ ਆਉਂਦੀ ਹੈ। ਇਸ ਵਾਸਤੇ ਚਿੰਤਾ ਨਾ ਕਰ, ਜੋ ਹੁੰਦਾ ਉਹ ਹੁੰਦਾ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਚਿੰਤਾ ਤਾਂ ਕੀ ਕੀਜੀਏ, ਚਿੰਤਾ ਤੇ ਉਸ ਦੀ ਕਰਨੀ ਚਾਹੀਦੀ ਹੈ, ਕਿਹਦੀ? ਜੋ ਅਨਹੋਣੀ ਹੋਵੇ। ਜੇਕਰ ਅਨਹੋਣੀ ਆਉਂਦੀ ਹੋਵੇ, ਸਤਿਗੁਰ ਇਸ ਸ਼ਬਦ ਵਿੱਚ ਇਹ ਕਹਿ ਰਹੇ ਨੇ, ਅਨਹੋਣੀ ਕਿਸੇ ਨਾਲ ਨਹੀਂ ਆਉਂਦੀ। ਮਾਈ ਹੋਣਹਾਰ ਸੋ ਹੋਈ ਹੈ। ਜੋ ਹੁੰਦਾ ਉਹ ਹੁੰਦਾ, ਜੋ ਨਹੀਂ ਆਉਂਦਾ ਉਹ ਨਹੀਂ ਆਉਂਦਾ।
ਤੋ ਮੈਂ ਅਰਜ਼ ਕਰਾਂ, ਰਸਤੇ 'ਚ ਚੰਗਾ ਪਰਿਵਾਰ ਮਿਲ ਗਿਆ, ਪੜਾਅ ਹੈ। ਕਾਰੋਬਾਰ ਮਿਲ ਗਿਆ, ਪੜਾਅ ਹੈ। ਰਹਿਣ ਨੂੰ ਅੱਛੀਆਂ ਮਹਿਲ ਮਾੜੀਆਂ ਮਿਲ ਗਏ, ਪੜਾਅ ਹੈ। ਮਾਣ ਮਰਿਆਦਾ ਮਿਲ ਗਈ ਹੈ, ਇੱਜ਼ਤ ਮਿਲ ਗਈ ਹੈ, ਰਸਤੇ ਦਾ ਪੜਾਅ ਹੈ। ਬਹੁਤੀ ਧਨ ਸੰਪਦਾ ਮਿਲ ਗਈ ਹੈ, ਪੜਾਅ ਹੈ। ਪਰਮਾਤਮਾ ਮਿਲ ਗਿਆ, ਘਰ ਮਿਲ ਗਿਆ, ਟਿਕਾਣੇ ਤੇ ਪਹੁੰਚ ਗਏ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਤੇ ਸਾਰਿਆਂ ਦਾ ਘਰ ਇੱਕ ਪਰਮਾਤਮਾ ਹੈ, ਮੁਕਾਮ ਉਹੀ ਸਾਰਿਆਂ ਦਾ ਮੁਕਾਮ, ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬਗੋਏ। ਜਿਹੜੇ ਮੁਕਾਮ ਦੇ ਵਿੱਚ ਪਹੁੰਚ ਜਾਂਦੇ ਨੇ, ਫਿਰ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਸਿਮਰਨ ਕਰਦੇ ਹਾਂ, ਉਹਨਾਂ ਦੇ ਬੋਲਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਕਥਾ ਕਹਾਣੀਆਂ ਸੁਣਦੇ ਹਾਂ, ਸੁਣਾਉਂਦੇ ਹਾਂ। ਕਬੀਰ ਮੁਕਾਮ ਤੇ ਪਹੁੰਚ ਗਏ, ਰਵਿਦਾਸ ਵੀ ਪਹੁੰਚ ਗਏ, ਸਦਨਾ ਸੈਨ ਵੀ ਪਹੁੰਚ ਗਏ, ਬਾਬਾ ਫਰੀਦ ਵੀ ਪਹੁੰਚ ਗਏ। ਇਸ ਵਾਸਤੇ ਇਹਨਾਂ ਦੇ ਬੋਲਾਂ ਨੂੰ ਅਸੀਂ ਮੱਥਾ ਟੇਕਦੇ ਹਾਂ, ਸ਼ਰਧਾ ਨਾਲ ਯਾਦ ਕਰਦੇ ਹਾਂ ਤੇ ਟਿਕਾਣੇ ਤੇ ਪਹੁੰਚ ਗਏ, ਅਸੀਂ ਰਸਤੇ 'ਚ ਹੀ ਰਹਿ ਗਏ। ਅੱਗੇ ਵਾਲਿਆਂ ਨੂੰ ਦੇਖਾਂਗੇ ਤੇ ਕੁਝ ਤੜਪ ਪੈਦਾ ਹੋਵੇਗੀ। ਇੱਕ ਹੋਰ ਕੀਮਤੀ ਨੁਕਤਾ ਵੀ ਚੇਤੇ ਰੱਖ ਲੈਣਾ।